ਮੀਹਾਂ ਸਾਹਿਬ ਦੀ ਉਪਾਧੀ ਦਿੱਤੀ। ਇਹ ਸ਼੍ਰੀ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਹੈ, ਜੋ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਉਸ ਵੇਲੇ ਭੇਟ ਕੀਤੀ, ਜਦੋਂ ਬਾਬਾ ਬੰਦਾ ਸਿੰਘ ਸਿੰਘ ਜੀ ਨੇ ਇਸ ਸਥਾਨ ਨੂੰ ਹਜ਼ੂਰ ਸਾਹਿਬ ਦੀ ਯਾਤਰਾ ਸ਼ੁਰੂ ਕਰਨ ਦੇ ਲਈ ਸ਼ੁਰੂਆਤੀ ਸਥਾਨ ਦਾ ਵੀ ਦਰਜਾ ਦਿੱਤਾ ਹੈ। ਹਜ਼ੂਰ ਸਾਹਿਬ ਦੀ ਯਾਤਰਾ ਜਾਣ ਤੋਂ ਪਹਿਲਾਂ ਸੰਗਤਾਂ ਇਸ ਗੁਰਦੁਆਰਾ ਸਾਹਿਬ ਵਿਖੇ ਨਤਮਸਤਕ ਹੁੰਦੀਆਂ ਹਨ ਅਤੇ ਇਸ਼ਨਾਨ ਕਰਕੇ ਇੱਥੋਂ ਯਾਤਰਾ ਦਾ ਆਰੰਭ ਕਰਦੀਆਂ ਹਨ, ਤਾਂ ਹੀ ਉਹਨਾਂ ਦੀ ਯਾਤਰਾ ਸੰਪੂਰਨ। ਇੱਥੇ ਮੱਸਿਆ ਵਾਲੇ ਦਿਨ ਦਹੀਂ ਨਹੀਂ ਜੰਮਦਾ। ਸਾਇੰਸਦਾਨ ਵੀ ਹਾਰ ਗਏ। ਸ਼੍ਰੀ ਸਾਧ ਸੰਗਤ ਜੀ, ਤੁਹਾਨੂੰ ਜੀਂਦ ਜ਼ਿਲ੍ਹੇ ਦੇ ਮਸ਼ਹੂਰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਈਏ, ਜਿੱਥੇ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਤਿੰਨ ਵਾਰ ਚਰਨ ਪਾਏ ਹਨ। ਹਾਂ ਜੀ, ਅਸੀਂ ਗੱਲ ਕਰ ਰਹੇ ਹਾਂ ਗੁਰਦੁਆਰਾ ਸ਼੍ਰੀ ਧਮਤਾਨ ਸਾਹਿਬ ਜੀ ਦੀ। ਇਸ ਗੁਰਦੁਆਰਾ ਸਾਹਿਬ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਤਿੰਨ ਵਾਰ ਆਪਣੇ ਚਰਨ ਪਾਏ ਹਨ। ਅਪ੍ਰੈਲ ਸੋਲਾਂ ਸੌ ਪੈਂਹਠ ਈਸਵੀ ਵਿੱਚ ਭਾਈ ਦੁੱਗੋ, ਜੋ ਇਸ ਇਲਾਕੇ ਦਾ ਸਥਾਨਕ ਜ਼ਿਮੀਂਦਾਰ ਸੀ, ਉਹ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਦੁੱਧ ਲੈ ਕੇ ਮਿਲੇ ਸਨ। ਇਸੇ ਕਰਕੇ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਇੱਥੇ ਸਦੀਵੀ ਦੁੱਧ ਦੇ ਭੰਡਾਰ ਭਰੇ ਰਹਿਣਗੇ ਦਾ ਵਰਦਾਨ ਦਿੱਤਾ। ਅੱਜ ਵੀ ਇੱਥੇ ਹਰੇਕ ਮੱਸਿਆ ਅਤੇ ਐਤਵਾਰ ਵਾਲੇ ਦਿਨ ਵੱਡੀ ਮਾਤਰਾ ਵਿੱਚ ਸੰਗਤ ਜੁੜਦੀ ਹੈ ਤੇ ਦੁੱਧ ਲੈ ਕੇ ਪਹੁੰਚਦੀ ਹੈ। ਦੁੱਧ ਦਾ ਲੰਗਰ ਚੱਲਦਾ ਹੈ ਤੇ ਇੱਥੇ ਸਿੰਘ ਸਾਹਿਬਾਨਾਂ ਕੋਲੋਂ ਸਾਨੂੰ ਇਹ ਵੀ ਪਤਾ ਲੱਗਾ ਕਿ ਇੱਥੇ ਮੱਸਿਆ ਵਾਲੇ ਦਿਨ ਦਹੀਂ ਨਹੀਂ ਜੰਮਦਾ। ਸਾਇੰਸਦਾਨ ਵੀ ਹਾਰ ਗਏ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਇਸ ਸਥਾਨ ਨੂੰ ਹਜ਼ੂਰ ਸਾਹਿਬ ਦੀ ਯਾਤਰਾ ਸ਼ੁਰੂ ਕਰਨ ਦੇ ਲਈ ਸ਼ੁਰੂਆਤੀ ਸਥਾਨ ਦਾ ਵੀ ਦਰਜਾ ਦਿੱਤਾ ਹੈ। ਹਜ਼ੂਰ ਸਾਹਿਬ ਦੀ ਯਾਤਰਾ ਜਾਣ ਤੋਂ ਪਹਿਲਾਂ ਸੰਗਤਾਂ ਇਸ ਗੁਰਦੁਆਰਾ ਸਾਹਿਬ ਵਿਖੇ ਨਤਮਸਤਕ ਹੁੰਦੀਆਂ ਹਨ ਅਤੇ ਇਸ਼ਨਾਨ ਕਰਕੇ ਇੱਥੋਂ ਯਾਤਰਾ ਦਾ ਆਰੰਭ ਕਰਦੀਆਂ ਹਨ, ਤਾਂ ਹੀ ਉਹਨਾਂ ਦੀ ਯਾਤਰਾ ਸੰਪੂਰਨ ਮੰਨੀ ਜਾਂਦੀ ਹੈ। ਜਦੋਂ ਇੱਥੇ ਸ੍ਰੀ ਗੁਰੂ ਤੇਗ ਬਹਾਦਰ ਜੀ ਸੰਗਤ ਨੂੰ ਪਰਮਾਤਮਾ ਨਾਲ ਜੋੜਨ ਲਈ ਰੁਕੇ, ਤਾਂ ਭਾਈ ਨੰਦ ਲਾਲ ਜੀ ਦੇ ਸੁਪੁੱਤਰ ਭਾਈ ਰਾਮਦੇਵ ਨੇ ਭਾਵਨਾ ਸਹਿਤ ਸੰਗਤ ਦੀ ਜਲ ਸੇਵਾ ਕੀਤੀ। ਉਹ ਜਲ ਦੀਆਂ ਗਾਗਰਾਂ ਸਿਰ ਤੇ ਢੋ ਕੇ ਸੰਗਤ ਅਤੇ ਲੰਗਰ ਲਈ ਜਲ ਦੀ ਸੇਵਾ ਕਰਦੇ ਅਤੇ ਸੰਗਤ ਨੂੰ ਮਿੱਟੀ ਦੀ ਧੂੜ ਤੋਂ ਬਚਾਉਣ ਲਈ ਜਲ ਦਾ ਛਿੜਕਾਅ ਕਰਦੇ ਸਨ। ਸ੍ਰੀ ਗੁਰੂ ਤੇਗ ਬਹਾਦਰ ਜੀ ਉਹਨਾਂ ਦੀ ਸੇਵਾ ਤੋਂ ਬਹੁਤ ਪ੍ਰਸੰਨ ਹੋਏ ਅਤੇ ਉਹਨਾਂ ਨੂੰ ਮੀਹਾਂ ਬਖਸ਼ ਦੀ ਉਪਾਧੀ ਦਿੱਤੀ ਅਤੇ ਇੱਕ ਨਗਾਰਾ, ਨਿਸ਼ਾਨ ਸਾਹਿਬ ਅਤੇ ਦੱਖਣੀ ਬੈਲ ਦੇ ਕੇ ਬਾਂਗਰ, ਮਾਝੇ ਮਾਲਵੇ ਦੇ ਇਲਾਕੇ ਵਿੱਚ ਪ੍ਰਚਾਰ ਲਈ ਤੋਰਿਆ। ਉਹਨਾਂ ਨੇ ਬਹੁਤ ਸਾਰੀ ਸੰਗਤ ਨੂੰ ਗੁਰੂ ਘਰ ਨਾਲ ਜੋੜਿਆ। ਗੁਰੂ ਗੋਬਿੰਦ ਸਿੰਘ ਜੀ ਮੀਹਾਂ ਬਖਸ਼ ਨੂੰ ਮੱਖੋਵਾਲ ਮਿਲਦੇ ਹਨ ਅਤੇ ਉਹਨਾਂ ਨੂੰ ਇੱਕ ਸ਼੍ਰੀ ਸਾਹਿਬ, ਬਾਣੀ ਦੀ ਪੋਥੀ ਅਤੇ ਆਪਣੀ ਦਸਤਾਰ ਵਿੱਚੋਂ ਅੱਧਾ ਦਸਤਾਰਾ ਭਾਈ ਮੀਹਾਂ ਜੀ ਨੂੰ ਬਖਸ਼ਿਆ ਅਤੇ ਉਹਨਾਂ ਨੂੰ ਮੀਹਾਂ ਸਾਹਿਬ ਦੀ ਉਪਾਧੀ ਦਿੱਤੀ। ਇਹ ਸ਼੍ਰੀ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਹੈ, ਜੋ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਉਸ ਵੇਲੇ ਭੇਟ ਕੀਤੀ, ਜਦੋਂ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਪੰਜਾਬ ਲਈ ਤੋਰਿਆ ਦੁਸ਼ਟਾਂ ਦੇ ਸੋਧੇ ਵਾਸਤੇ। ਇਹ ਢਾਲ ਤੇ ਸ਼ਸਤਰ ਵੀ ਸ਼ਹੀਦ ਸਿੰਘਾਂ ਦੇ ਹਨ, ਜੋ ਬਾਬਾ ਬੰਦਾ ਸਿੰਘ ਬਹਾਦਰ ਜੀ ਨਾਲ ਹਜ਼ੂਰ ਸਾਹਿਬ ਤੋਂ ਪੰਜਾਬ ਲਈ ਆਏ। ਇਹ ਪੁਰਾਤਨ ਬੀੜਾਂ ਸ਼ਹੀਦ ਸਿੰਘਾਂ ਨੇ ਆਪਣੀ ਹੱਥੀਂ ਲਿਖੀਆਂ ਹਨ, ਕਿਉਂਕਿ ਪੁਰਾਣੇ ਸਮਿਆਂ ਦੇ ਵਿੱਚ ਪ੍ਰਿੰਟਿੰਗ ਦਾ ਕੋਈ ਸਾਧਨ ਨਹੀਂ ਸੀ ਹੁੰਦਾ। ਵਾਹਿਗੁਰੂ ਵਾਹਿਗੁਰੂ।
ਇਹ ਅਣਮੁੱਲੇ ਸ਼ਸਤਰ ਉਹਨਾਂ ਸ਼ਹੀਦ ਸਿੰਘਾਂ ਦੇ ਹਨ ਜਿਨ੍ਹਾਂ ਨੇ ਦੁਸ਼ਟਾਂ ਦਾ ਸੋਧਾ ਲਾਇਆ। ਇਹ ਇਤਿਹਾਸਕ ਖੂਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੁਆਰਾ ਭਾਈ ਦੱਗੋ ਤੋਂ ਬਣਵਾਇਆ ਗਿਆ। ਉਹਨਾਂ ਨੂੰ ਦਾਨ ਭੇਟਾ ਦੀਆਂ ਕੁਝ ਮੋਹਰਾਂ ਦਿੱਤੀਆਂ ਅਤੇ ਇੱਥੇ ਖੂਹ ਤੇ ਧਰਮਸ਼ਾਲਾ ਬਣਾਉਣ ਲਈ ਆਖਿਆ। ਮੱਸਿਆ ਅਤੇ ਗੁਰਪੁਰਬ ਦੇ ਦਿਨਾਂ ਵਿੱਚ ਸਿੰਘ ਅਤੇ ਹਿੰਦੂ ਸੰਗਤਾਂ ਇੱਥੇ ਵੱਡੀ ਗਿਣਤੀ ਦੇ ਵਿੱਚ ਜੁੜਦੀਆਂ ਹਨ ਅਤੇ ਇੱਥੇ ਨਗਰ ਕੀਰਤਨ ਨਿਕਲਦੇ ਹਨ। ਇੱਥੇ ਹਰੇਕ ਐਤਵਾਰ ਠੰਡੇ ਪਾਣੀ ਦੀ ਛਬੀਲ ਵੀ ਲੱਗਦੀ ਹੈ। ਇਹ ਗੁਰਦੁਆਰਾ ਸਾਹਿਬ ਸਥਾਨਕ ਸਿੱਖ ਅਤੇ ਹਿੰਦੂ ਸੰਗਤਾਂ ਦੀ ਸ਼ਰਧਾ ਦਾ ਕੇਂਦਰ ਹੈ। ਇਹ ਇਹਨਾਂ ਦੋਵੇਂ ਧਰਮਾਂ ਦੀ ਏਕਤਾ ਨੂੰ ਦਰਸਾਉਂਦਾ ਹੈ ਤੇ ਦੋਵੇਂ ਧਰਮਾਂ ਦੀਆਂ ਸੰਗਤਾਂ ਇੱਥੇ ਜੁੜਦੀਆਂ ਹਨ, ਸੇਵਾ ਕਰਦੀਆਂ ਹਨ ਤੇ ਦਾਨ ਕਰਦੀਆਂ ਹਨ। ਸੰਗਤਾਂ ਦੀ ਜਾਣਕਾਰੀ ਲਈ ਦੱਸ ਦਈਏ ਕਿ ਇਹ ਗੁਰਦੁਆਰਾ ਸਾਹਿਬ ਹਰਿਆਣੇ ਦੇ ਜੀਂਦ ਜ਼ਿਲ੍ਹੇ ਨਰਵਾਣਾ ਤਹਿਸੀਲ ਦੇ ਪਿੰਡ ਧਮਤਾਨ ਸਾਹਿਬ ਦੇ ਵਿੱਚ ਹੀ ਪੈਂਦਾ ਹੈ। ਸਿੱਖ ਇਤਿਹਾਸ ਅਤੇ ਇਤਿਹਾਸਿਕ ਗੁਰਦੁਆਰਿਆਂ ਦੇ ਦਰਸ਼ਨਾਂ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।